ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਇਹਨੂੰ ਬਰਨਾਲਾ ਪੈਂਦਾ। ਬਾਈ ਕੋਲ, ਜੱਗੀ ਕੋਲ ਅੱਜ ਗਾਵਾਂ ਅਹ ਤਿੰਨ ਮੱਝਾਂ ਤੇ ਛੇ ਗਾਵਾਂ। ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ।
ਠੀਕ ਆ, ਪਹਿਲੀ ਗ- ਬੈਠ ਦੀ ਜਾਣਕਾਰੀ ਬਾਈ।
ਹਾਂ ਬਾਈ ਜੀ, ਪਹਿਲਣ ਵੱਛੀ ਹੈਗੀ, ਇੱਕ ਹਫਤਾ ਬਾਕੀ ਹੈਗਾ।
ਹਾਂਜੀ। ਹਾਂਜੀ।
ਦੁੱਧ ਐ ਮੰਨ ਲਓ ਵੀ ਚੌਵੀ ਪੱਚੀ ਕਿਲੋ ਪਾ ਦੂਗੀ, ਵੀਹ ਤੋਂ ਪਲੱਸ ਹੀ ਪਾਊਗੀ।
ਠੀਕ ਆ, ਰੇਟ?
ਪਚੱਤਰ ਹਜ਼ਾਰ ਰੁਪਇਆ ਜੀ।
ਹਾਂਜੀ ਬਈ, ਦੂਜੀ?
ਦੂਜੀ ਤਾਜੀ ਸੂਈ ਹੋਈ ਆ ਬਾਈ ਜੀ, ਰਾਤ ਦੀ ਸੂਈ ਹੋਈ ਆ, ਵੀਹ ਕਿਲੋ ਤੋਂ ਬਾਹਰ ਹੀ ਦੁੱਧ ਇਹ ਪਾ ਦੂਗੀ।
ਹਾਂਜੀ।
ਇਹਦਾ ਵੀ ਮੁੱਲ ਪਚੱਤਰ ਹਜ਼ਾਰ ਰੁਪਇਆ।
ਤੀਜੀ ਦਾ ਜੀ?
ਇਹ ਵੀ ਦੁੱਧ ਵੀਹ ਕਿਲੋ ਤੋਂ ਬਾਹਰ ਪਾ ਦੂਗੀ, ਇਹ ਵੀ ਕੱਲ ਦੀ ਸੂਈ ਹੋਈ ਆ, ਮੁੱਲ ਇਹਦਾ ਵੀ ਪਚੱਤਰ ਹਜ਼ਾਰ ਰੁਪਇਆ।
ਠੀਕ ਆ ਜੀ। ਚਾਰ ਨੰਬਰ ਜੀ।
ਵੀਹ ਕਿਲੋ ਦੁੱਧ ਇਹ ਪਾ ਦੂਗੀ ਬਾਈ ਜੀ, ਮੁੱਲ ਇਹਦਾ ਬਹੱਤਰ ਹਜ਼ਾਰ ਰੁਪਇਆ।
ਹਾਂਜੀ। ਕਿੰਨਾ ਟਾਈਮ ਰਹਿੰਦਾ ਜੀ?
ਇਹਦੇ ਛੇ ਸੱਤ ਦਿਨ ਪਏ ਆ ਵੀਰੇ ਹਜੇ।
ਠੀਕ ਆ ਜੀ।
ਇਹਦੇ ਦਸ ਦਿਨ ਬਾਕੀ ਨੇ ਬਾਈ ਜੀ, ਪੰਦਰਾਂ ਕਿਲੋ ਦੁੱਧ ਦਾ ਮੁੱਲ ਪੈਂਹਠ ਹਜ਼ਾਰ ਰੁਪਇਆ।
ਠੀਕ ਹੈ ਜੀ। ਅਗਲੀ ਦਾ ਜੀ?
ਇਹ ਵੱਡੀ ਵੈੜ ਆ ਬਾਈ ਜੀ, ਇਹਦਾ ਮੁੱਲ ਫੋਨ ਤੇ ਹੀ ਕਰਾਂਗੇ, ਦੁੱਧ ਤੀਹ ਕਿਲੋ ਦਿੱਤਾ ਹੋਇਆ।
ਮੱਝ ਦਾ ਜੀ?
ਬਾਕੀ ਆਹ ਝੋਟੀ ਆ ਬਾਈ ਜੀ, ਸੂਣ ਵਾਲੀ ਹੈਗੀ, ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ, ਇਹਦਾ ਸਵਾ ਲੱਖ ਆ ਜੀ, ਇਹਦਾ ਇੱਕ ਸੱਤਰ ਆ ਜੀ।
ਹਾਂਜੀ। ਹਾਂਜੀ। ਠੀਕ ਆ। ਲੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਤਿੰਨ ਮੱਝਾਂ ਤੇ ਛੇ ਗਾਵਾਂ। ਠੀਕ ਹੈ ਜੀ। ਅਹ Jaggi dairy farm Barnala, Jeeta farm T V Barnala. ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਅਪਲੋਡ ਕਰ ਸਕੀਏ।
ਖੜ ਜੋ ਪਹਿਲਾਂ, ਇਹਦਾ ਬੱਚਾ ਕਿਉਂ ਹੋਣੀ?
ਮਿਲਦੇ ਭਰਾ ਕਿਸੇ ਨਵੀਂ ਵੀਡੀਓ ਚ।
ਬਾਲ।
Okay, bye.